ਸਰਦੀਆਂ ਦੇ ਟਾਈਮ 'ਤੇ ਜੋ ਹੈ ਜੋੜਾਂ ਦਾ ਦਰਦ ਕਾਫੀ ਹੱਦ ਤੱਕ ਵੱਧ ਵੀ ਜਾਂਦਾ ਹੈ ਅਤੇ ਵੈਸੇ ਵੀ ਅਸੀਂ ਅੱਜ ਕੱਲ੍ਹ ਯੰਗ ਪੇਸ਼ੈਂਟਸ ਦੇ ਵਿੱਚ ਇਸ ਚੀਜ਼ ਦੀ ਜੋ ਹੈ ਇੱਕ ਬੜੀ ਗ੍ਰਿਪ ਹੈ ਜੁਆਇੰਟ ਪੇਨਸ ਦੀ। ਉਹਦੇ ਦੋ ਕਾਰਨ ਮੇਰੀ ਨਜ਼ਰ ਦੇ ਵਿੱਚ ਨੇ। ਇੱਕ ਤਾਂ ਆਪਣਾ ਬੀਤੇ ਮਹੀਨਿਆਂ ਦੇ ਵਿੱਚ ਡੇਂਗੂ ਦਾ ਅਟੈਕ ਕਾਫੀ ਜ਼ਿਆਦਾ ਕਾਮਨ ਹੁੰਦਾ ਹੈ ਅਤੇ ਉਹਦੇ ਕਰਕੇ ਪੋਸਟ ਵਾਇਰਲ ਜਿਹੜੇ ਹੈਗੇ ਨੇ ਜੁਆਇੰਟ ਪੇਨਸ ਕਾਫੀ ਵੱਧ ਜਾਂਦੀਆਂ ਨੇ। ਜਿਹੜਾ ਗਠੀਆ ਦਾ ਜਿਹੜਾ ਆਪਣਾ ਇੱਕ ਬੇਸਲਾਈਨ ਗਠੀਏ ਦਾ ਵੀ ਜਿਹੜਾ ਦਰਦ ਹੈ, ਉਹ ਵੀ ਸਰਦੀਆਂ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਤੀਵਰ ਗਤੀ ਫੜ ਲੈਂਦਾ ਹੈ ਅਤੇ ਉਹਦੇ ਕਰਕੇ ਕਾਫੀ ਲੋਕਾਂ ਨੂੰ ਜਿਹੜੀ ਹੈ ਜੁਆਇੰਟ ਪੇਨਸ ਸਰਦੀਆਂ ਦੇ ਟਾਈਮ 'ਤੇ ਵੱਧ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਪ੍ਰੋਗਰਾਮ Health Charcha ਲੈ ਕੇ ਅਸੀਂ ਫਿਰ ਦੁਬਾਰਾ ਤੋਂ ਹਾਜ਼ਰ ਹੋਏ ਹਾਂ। ਸਾਡੇ ਕੋਲ ਤੁਸੀਂ ਅੱਜ ਕੱਲ੍ਹ ਦੇਖਦੇ ਹੋ ਸਰਦੀਆਂ ਦੇ ਵਿੱਚ ਪਹਿਲਾਂ ਤਾਂ ਬਜ਼ੁਰਗਾਂ ਦੇ ਗੋਡਿਆਂ 'ਚ ਦਰਦ ਰਹਿੰਦਾ ਸੀ, ਅੱਜ ਕੱਲ੍ਹ ਕਈ ਯੰਗੈਸਟ ਨਵੀਂ ਪੀੜ੍ਹੀ ਨੂੰ ਵੀ ਦਰਦ ਹੋਣ ਲੱਗ ਗਿਆ। ਕੀ ਕਾਰਨ ਆ, ਉਸ ਸੰਬੰਧੀ ਅਸੀਂ ਤੁਹਾਡੇ ਨੂੰ ਰੂਬਰੂ ਕਰਾਵਾਂਗੇ। ਸਾਡੇ ਕੋਲ SPS hospital ਦੇ, ਜਿਨ੍ਹਾਂ ਨੂੰ ਆਰਥੋ ਕਿੰਗ ਵੀ ਆਖਿਆ ਜਾਂਦਾ ਹੈ, ਡਾਕਟਰ ਹਰਮਨਦੀਪ ਸਿੰਘ ਪਵਾਰ ਸਾਡੇ ਨਾਲ ਨੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਬਦਵਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ Health Charcha ਦੇ ਵਿੱਚ ਮੈਨੂੰ ਅੱਜ ਬੁਲਾਉਣ ਵਾਸਤੇ। ਅਤੇ ਜਿੱਦਾਂ ਤੁਸੀਂ ਬਿਲਕੁਲ ਠੀਕ ਫਰਮਾਇਆ ਕਿ ਸਰਦੀਆਂ ਦੇ ਟਾਈਮ 'ਤੇ ਜੋ ਹੈ ਜੋੜਾਂ ਦਾ ਦਰਦ ਕਾਫੀ ਹੱਦ ਤੱਕ ਵੱਧ ਵੀ ਜਾਂਦਾ ਹੈ ਅਤੇ ਵੈਸੇ ਵੀ ਅਸੀਂ ਅੱਜ ਕੱਲ੍ਹ ਯੰਗ ਪੇਸ਼ੈਂਟਸ ਦੇ ਵਿੱਚ ਇਸ ਚੀਜ਼ ਦੀ ਜੋ ਹੈ ਇੱਕ ਬੜੀ ਗ੍ਰਿਪ ਹੈ ਜੁਆਇੰਟ ਪੇਨਸ ਦੀ। ਉਹਦੇ ਦੋ ਕਾਰਨ ਮੇਰੀ ਨਜ਼ਰ ਦੇ ਵਿੱਚ ਨੇ। ਇੱਕ ਤਾਂ ਆਪਣਾ ਬੀਤੇ ਮਹੀਨਿਆਂ ਦੇ ਵਿੱਚ ਡੇਂਗੂ ਦਾ ਅਟੈਕ ਕਾਫੀ ਜ਼ਿਆਦਾ ਕਾਮਨ ਹੁੰਦਾ ਹੈ ਅਤੇ ਉਹਦੇ ਕਰਕੇ ਪੋਸਟ ਵਾਇਰਲ ਜਿਹੜੇ ਹੈਗੇ ਨੇ ਜੁਆਇੰਟ ਪੇਨਸ ਕਾਫੀ ਵੱਧ ਜਾਂਦੀਆਂ ਨੇ। ਸੋ ਕਰਦੇ ਕਰਦੇ ਇਸ ਟਾਈਮ ਤੱਕ ਜਦੋਂ ਪੇਸ਼ੈਂਟ ਪਹੁੰਚਦਾ ਹੈ ਤਾਂ ਇੱਕ ਤਾਂ ਸਰਦੀਆਂ ਤਾਂ ਆਪਣਾ ਪੂਰਾ ਆਪਣਾ ਗ੍ਰਿਪ ਕਰ ਹੀ ਚੁੱਕੀਆਂ ਹੁੰਦੀਆਂ ਹਨ। ਦੂਸਰੀ ਗੱਲ ਹੈ ਕਿ ਜਿਹੜਾ ਗਠੀਆ ਦਾ ਜਿਹੜਾ ਆਪਣਾ ਇੱਕ ਬੇਸਲਾਈਨ ਗਠੀਏ ਦਾ ਵੀ ਜਿਹੜਾ ਦਰਦ ਹੈ, ਉਹ ਵੀ ਸਰਦੀਆਂ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਤੀਵਰ ਗਤੀ ਫੜ ਲੈਂਦਾ ਹੈ ਅਤੇ ਉਹਦੇ ਕਰਕੇ ਕਾਫੀ ਲੋਕਾਂ ਨੂੰ ਜਿਹੜੀ ਹੈ ਜੁਆਇੰਟ ਪੇਨਸ ਸਰਦੀਆਂ ਦੇ ਟਾਈਮ 'ਤੇ ਵੱਧ ਜਾਂਦੀ ਹੈ।
ਡਾਕਟਰ ਸਾਹਿਬ, ਇੱਕ ਇਹ ਵੀ ਸੁਣਿਆ ਜਾਂਦਾ ਵੀ ਗੋਡਿਆਂ ਦੇ ਵਿੱਚ ਗਰੀਸ ਖਤਮ ਹੋ ਗਿਆ, ਉਹ ਕੀ ਹੁੰਦਾ, ਕੀ ਚੀਜ਼ ਹੁੰਦੀ ਹੈ ਜੀ ਗਰੀਸ ਦਾ ਕੀ ਕਹਿੰਦੇ ਨੇ?
ਸੋ ਗਰੀਜ਼ ਖਤਮ ਹੋਣ ਦੇ ਕਾਰਨ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਨਾ ਜਾਂਦੇ ਹੋਏ ਕੁਝ ਕੁ ਕਾਰਨ ਜਿਹੜੇ ਮੈਂ ਦੱਸ ਦਿੰਦਾ। ਇੱਕ ਤਾਂ ਬੁਢਾਪੇ ਵਾਲਾ ਗਠੀਆ ਹੈ, ਐਵਰੇਜ ਲਾਈਫ ਐਕਸਪੈਕਟੈਂਸੀ ਸਾਰਿਆਂ ਦੀ ਵੱਧ ਚੁੱਕੀ ਹੈ। ਜਿੱਥੇ ਆਜ਼ਾਦੀ ਤੋਂ ਪਹਿਲਾਂ 42 ਇਅਰਸ ਦੀ ਆਪਣੀ ਲਾਈਫ ਐਕਸਪੈਕਟੈਂਸੀ ਸੀਗਾ ਐਵਰੇਜ ਬੰਦੇ ਦੀ, ਅੱਜ ਕੱਲ੍ਹ ਉਹ ਵੱਧ ਕੇ 77 ਹੋ ਚੁੱਕੀ ਹੈ ਇੱਕ ਐਵਰੇਜ ਇੰਡੀਅਨ ਦੀ। ਉਹਦੇ ਕਰਕੇ ਜੋ ਹੈ ਗਰੀਜ਼ ਜਿਹੜੀ ਘੱਟ ਹੋਣ ਦਾ ਜਿਹੜਾ ਦਰਦ ਹੈ, ਉਹ ਏਜ ਰਿਲੇਟਡ ਜੋ ਚੀਜ਼ ਹੈ, ਉਹ ਆਪਾਂ ਨੂੰ ਅੱਜ ਦੀ ਡੇਟ 'ਚ ਕਾਫੀ ਦੇਖਣ ਨੂੰ ਮਿਲਦਾ ਹੈ।
ਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਹੱਡੀ ਟੁੱਟ ਜਾਂਦੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਆ ਜਾਂਦਾ ਵਾ, ਉਹਦੇ ਲਈ ਕੀ ਕਰਨਾ ਚਾਹੀਦਾ ਜੇ ਕੋਈ ਐਕਸੀਡੈਂਟ ਹੋ ਗਿਆ, ਹੱਡੀ ਫ੍ਰੈਕਚਰ ਹੋ ਗਈ? ਕਈ ਵਾਰੀ ਲੋਕ ਆ ਵੀ ਜਿਵੇਂ ਕੋਈ ਮਿਲਾ ਲਿਆ, ਕੋਈ ਧਰਨ, ਜਿਵੇਂ ਤੁਸੀਂ ਰੋਡ 'ਤੇ ਬੈਠੇ ਹੁੰਦੇ ਨੇ ਜਾਂ ਉਹਨਾਂ ਤੋਂ ਮਿਲਾ ਲਿਆ, ਕੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਨਫੋਰਚੂਨੇਟਲੀ ਜਦੋਂ ਵੀ ਇੱਦਾਂ ਦੀ ਕੋਈ ਘਟਨਾ ਘਟੇ ਕਿਸੇ ਦੇ ਨਾਲ, ਤਾਂ ਇਹ ਵਾਲੀ ਜੋ ਹੈ ਇੱਕ ਬੜੀ ਸੈਂਸਿਟਿਵ ਸਿਚੁਏਸ਼ਨ ਹੈ, ਜਿਹਨੂੰ ਕਿ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਗੱਲ ਦੀ ਅਵੇਅਰਨੈਸ ਫੈਲਾਉਣ ਦੀ ਕਿ ਸਭ ਤੋਂ ਪਹਿਲਾਂ ਬਿਨਾਂ ਸੋਚੇ ਸਮਝੇ ਨਹੀਂ ਆਪਾਂ ਨੂੰ ਮਾਲਿਸ਼ ਵਾਲਿਆਂ ਦੇ ਕੋਲ ਜਾਣਾ ਚਾਹੀਦਾ। ਆਲਦੋ ਕਾਫੀ ਬੰਦਿਆਂ ਦੀ ਜੋ ਫਸਟ ਅਪਰੋਚ ਹੈ ਉਹ ਮਾਲਿਸ਼ ਵਾਲੇ ਤੱਕ ਹੀ ਹੁੰਦੀ ਹੈ, ਪਰ ਫਿਰ ਵੀ ਮੈਂ ਕਹੂੰਗਾ ਕਿ ਬਿਨਾਂ ਸੋਚੇ ਸਮਝੇ ਮਾਲਿਸ਼ ਵਾਲੇ ਤੋਂ ਮਾਲਿਸ਼ ਨਾ ਕਰਵਾਈ ਜਾਵੇ, ਪਹਿਲੀ ਗੱਲ। ਦੂਜੀ ਗੱਲ, ਤੁਰੰਤ ਇੱਕ ਚੀਜ਼ ਹੁੰਦੀ ਹੈ ਜਿਸ ਨੂੰ ਆਪਾਂ ਕਹਿੰਦੇ ਕਿ ਟੁੱਟੀ ਹੋਈ ਲੱਤ ਨੂੰ ਸਪਲਿੰਟ ਕਰ ਦਈਏ, ਯਾਨੀ ਕਿ ਉਹਨੂੰ ਇੱਕ ਸਪੋਰਟ ਲਗਾ ਦਈਏ ਤਾਂ ਕਿ ਉਹ ਹਿੱਲੇ ਡੁੱਲੇ ਨਾ। ਉਹਦੇ ਨਾਲ ਕੀ ਹੈ, ਆਲਰੇਡੀ ਜੋ ਡੈਮੇਜ ਹੋਣਾ ਉਹ ਤਾਂ ਹੋਇਆ ਹੋਇਆ, ਕੋਈ ਗੱਲ ਨਹੀਂ, ਇਸ ਤੋਂ ਜ਼ਿਆਦਾ ਡੈਮੇਜ ਨਾ ਹੋਵੇ, ਇਸ ਕਰਕੇ ਆਪਾਂ ਨੂੰ ਉਹਨੂੰ ਸਭ ਤੋਂ ਪਹਿਲਾਂ ਤਾਂ ਇੱਕ ਸਪੋਰਟ ਲਗਾ ਦੇਣੀ ਚਾਹੀਦੀ ਹੈ, ਕੱਚੀ ਸਪੋਰਟ ਕਿਹਾ ਜਾ ਸਕਦਾ, ਤੇ ਤੁਰੰਤ ਉਹਦਾ ਇੱਕ ਐਕਸਰੇ ਹੋਣਾ ਚਾਹੀਦਾ। ਕਿੰਨੀ ਵਾਰ OPD ਦੇ ਵਿੱਚ ਪੇਸ਼ੈਂਟਸ ਅਸੀਂ ਇੱਦਾਂ ਦੇਖਦੇ ਹਾਂ, 2-2 3-3 ਮਹੀਨਿਆਂ ਬਾਅਦ ਵੀ ਸਾਡੇ ਕੋਲ ਆਉਂਦੇ ਨੇ ਕਿ ਜੀ ਇੱਦਾਂ ਸੱਟ ਲੱਗੀ ਸੀ, ਤੇ 3-3 ਮਹੀਨੇ ਤੱਕ ਫ੍ਰੈਕਚਰ ਡਿਲੇ ਹੋ ਜਾਂਦਾ।
ਡਾਕਟਰ ਸਾਹਿਬ, ਇੱਕ ਅੱਜ ਕੱਲ੍ਹ ਦੇਖ ਰਹੇ ਹਾਂ ਗੋਡੇ ਬਦਲਣ ਦਾ ਕਾਫੀ ਰੁਝਾਨ ਵਧਿਆ ਹੋਇਆ, ਕਾਫੀ ਕੁ ਲੋਕਾਂ ਦੇ ਪਹਿਲਾਂ ਤਾਂ ਕਾਫੀ ਉਮਰ 'ਚ ਜਾ ਕੇ ਲੋਕ ਅੱਜ ਕੱਲ੍ਹ 50 ਕੁ ਤੋਂ ਟੱਪ ਕੇ ਹੀ ਉਹ ਤੁਸੀਂ ਦੇਖਦੇ ਹੋ ਵੀ ਗੋਡਿਆਂ ਤੋਂ ਨਹੀਂ ਚੱਲਿਆ ਜਾਂਦਾ। ਅਤੇ ਗੋਡੇ ਬਦਲਣ ਦਾ ਵੀ ਉਹਨਾਂ ਕੀ ਹੁੰਦਾ, ਕੀ ਪ੍ਰੋਸੀਜਰ ਆ ਉਹਦਾ, ਕਿਵੇਂ ਕਿੰਨਾ ਕੁ ਟਾਈਮ ਲੱਗਦਾ ਵਾ, ਕਿੰਨਾ ਕੁ ਸਮਾਂ?
ਮਤਲਬ ਜੀ, ਜਦੋਂ ਗੋਡੇ ਦੀ ਜਾਂ ਕਿਸੇ ਵੀ ਜੋੜ ਦੀ ਕਿਸੇ ਕਾਰਨਵਸ਼ ਹੋਂਦ ਖਤਮ ਹੋ ਜਾਂਦੀ, ਉਹਦੀ ਸ਼ੇਪ ਚੇਂਜ ਹੋ ਜਾਂਦੀ ਹੈ। ਨਾਰਮਲ ਇੱਕ ਜੋ ਜੋੜ ਹੈ ਉਹਦਾ ਕੰਮ ਹੈ ਬਿਲਕੁਲ ਫ੍ਰਿਕਸ਼ਨ ਫ੍ਰੀ ਫੰਕਸ਼ਨ ਕਰਕੇ ਦੇਣਾ। ਜਦੋਂ ਕਿਸੇ ਕਾਰਨਵਸ਼ ਗਰੀਜ਼ ਦੇ ਘਟਣ ਕਰਕੇ, ਸੱਟ ਕਰਕੇ ਜਾਂ ਇਹਦਾ ਕਿਸੇ ਜਿਹੇ ਕਿੰਨੇ ਕਾਰਨਾਂ ਕਰਕੇ ਜੇ ਜੋੜ ਦੀ ਬਿਲਕੁਲ ਸ਼ੇਪ ਵਗੈਰਾ ਚੇਂਜ ਹੋ ਜਾਏ, ਉਹ ਡਿਸਟਰੋਏ ਹੋ ਜਾਏ, ਉਸ ਪੁਆਇੰਟ 'ਤੇ ਆ ਕੇ ਸਾਨੂੰ ਜੁਆਇੰਟ ਰਿਪਲੇਸਮੈਂਟ ਕੰਸੀਡਰ ਕਰਨੀ ਪੈਂਦੀ ਹੈ। ਬਹੁਤ ਹੀ ਜ਼ਿਆਦਾ ਜੁਆਇੰਟ ਰਿਪਲੇਸਮੈਂਟ ਆਪਣੇ ਆਪ 'ਚ ਇੱਕ ਬਹੁਤ ਜ਼ਿਆਦਾ ਸਫਲ ਆਪਰੇਸ਼ਨ ਹੈ, ਪੇਸ਼ੈਂਟ ਦੀ ਲਾਈਫ ਨੂੰ ਡਰਾਸਟਿਕਲੀ ਚੇਂਜ ਕਰ ਦਿੰਦਾ। ਉਹ ਮੁੜ ਕੇ ਪੇਸ਼ੈਂਟ ਆਪਣੇ ਜੋੜ ਨੂੰ ਜੋ ਹੈ ਵੀ ਇੱਕ ਨਾਰਮਲ ਬੰਦੇ ਦੀ ਤਰ੍ਹਾਂ ਵਰਤੋਂ ਕਰਨੀ ਸ਼ੁਰੂ ਕਰ ਸਕਦਾ ਹੈ।
ਇਹ ਸਨ ਸਾਡੇ ਕੋਲ ਡਾਕਟਰ ਹਰਮਨਦੀਪ ਸਿੰਘ ਪਵਾਰ, ਜਿਨ੍ਹਾਂ ਕਿ ਤੁਸੀਂ ਜਾਣਦੇ ਹੋ, ਅਤੇ ਰੋਜ਼ ਦੇ ਤਕਰੀਬਨ 2 ਜਾਂ 3 ਇਹ ਆਪਰੇਟ ਕਰਦੇ ਨੇ, ਗੋਡੇ ਚੇਂਜ ਕਰਦੇ ਨੇ ਲੋਕਾਂ ਦੇ। ਬਹੁਤ ਹੀ ਅੱਜ ਤੱਕ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਨੂੰ ਤਾਂ ਹੀ ਆਰਥੋ ਕਿੰਗ ਵਜੋਂ ਵੀ ਜਾਣਿਆ ਜਾਂਦਾ ਵਾ। ਜੇ ਇਹਨੂੰ ਕਿਸੇ ਵੀ ਪੇਸ਼ੈਂਟ ਨੂੰ ਕਿਸ ਤਰ੍ਹਾਂ ਦੀ ਕੋਈ ਦਿੱਕਤ, ਕੋਈ ਇਸ ਤਰ੍ਹਾਂ ਹੱਡੀਆਂ ਸੰਬੰਧੀ ਕੋਈ ਆਵੇ, ਤੁਸੀਂ ਸਾਨੂੰ ਇਹਨਾਂ ਨੂੰ SPS hospital ਵਿਖੇ ਆ ਕੇ ਮਿਲ ਸਕਦੇ ਹੋ। ਦੁਬਾਰਾ ਤੋਂ ਫਿਰ ਮੈਂ ਸਭ ਦਾ ਸਰੋਤਿਆਂ ਦਾ ਧੰਨਵਾਦ ਕਰਦਾ ਪ੍ਰੋਗਰਾਮ Health Charcha ਵਿੱਚ। ਅਗਲੀ ਵਾਰੀ ਅਸੀਂ ਕੋਈ ਹੋਰ ਕਿਸੇ ਵਿਸ਼ੇ ਦੇ ਉੱਤੇ ਜ਼ਰੂਰ ਤੁਹਾਨੂੰ ਰੂਬਰੂ ਕਰਾਵਾਂਗੇ ਡਾਕਟਰ ਸਾਹਿਬ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।